ਦੀ ਸ਼ਰਨ ਵਿੱਚ, ਕਿਉਂਕਿ ਸੰਤ ਬਾਬਾ ਤੇਜਾ ਸਿੰਘ ਜੀ ਦੀ ਪਾਰਖੂ ਨਿਗਾਹ ਦੇ ਵਿੱਚ ਖਰਾ ਉਤਰਨਾ ਬਹੁਤ ਕਠਿਨ ਸੀ। ਉਹਨਾਂ ਦਾ ਬੜਾ ਤਪਸਵੀ ਜੀਵਨ ਔਰ ਸੰਕੋਚਵਾਂ ਜੀਵਨ, ਕਦੇ ਉਹਨਾਂ ਦੇ ਮੁਖ ਤੋਂ ਤੁਸੀਂ ਬਚਨ ਨਹੀਂ ਕਰਦੇ ਸੁਣੇ ਹੋਣੇ। ਹਮੇਸ਼ਾ ਬੰਦਗੀ ਔਰ ਭਗਤੀ ਵਿੱਚ ਲੀਨ ਰਹਿਣ ਵਾਲੀ ਆਤਮਾ ਸਨ। ਪਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ 24 ਸਾਲ ਉਹਨਾਂ ਦੀ ਛਤਰ ਛਾਇਆ ਹੇਠ ਇਸ ਸਥਾਨ ਦੀਆਂ ਰਾਤ ਦਿਨ ਘਾਲਣਾ ਭਰਪੂਰ ਸੇਵਾਵਾਂ ਨਿਭਾਈਆਂ ਔਰ 11 ਸਾਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਇਮਾਨਦਾਰੀ ਨਾਲ ਅਣਥੱਕ ਰਾਤ ਦਿਨ ਸੇਵਾ ਕੀਤੀ। ਕਹਿਣ ਤੋਂ ਮੁਰਾਦ ਜੋ ਅੱਜ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਾਂ ਕਿ ਭਾਈ ਅਮਰ ਸਿੰਘ ਜੀ ਭੋਰੇ ਵਾਲੇ
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੰਗਤਾਂ ਨੇ, ਸਮੁੱਚੇ ਪੰਥ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ। ਭਾਈ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਜਾਣਦਾ ਹਾਂ। ਬੜੀ ਸਾਦਗੀ ਵਿੱਚ ਰਹਿ ਕੇ, ਆਗਿਆ ਵਿੱਚ ਰਹਿ ਕੇ ਸੇਵਾ ਕਰਨ ਵਾਲਾ, ਸੇਵਾਦਾਰਾਂ ਵਰਗਾ ਜੀਵਨ, ਸੰਸਥਾਵਾਂ ਦੀ।